JRC live TV Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਮੋਰਿੰਡਾ ਰੇਲਵੇ ਸਟੇਸ਼ਨ ਦੇ ਵਿੱਚ ਤੇ ਸ਼ਹਿਰ ਦੀ ਜਿਹੜੀ ਬੱਤੀ ਪੂਰੀ ਤਰ੍ਹਾਂ ਗੁੱਲ ਹੋਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਰੇਲਵੇ ਸਟੇਸ਼ਨ ਦੇ ਉੱਪਰ ਵੀ ਜਿਹੜੇ ਯਾਤਰੀ ਉਡੀਕ ਰਹੇ ਆ ਟ੍ਰੇਨ ਨੂੰ ਤੇ ਹੈਰਾਨ ਪਰੇਸ਼ਾਨ ਬੈਠੇ ਆ। ਜੁਲਾਈ ਦਾ ਮਹੀਨਾ ਹੈ। ਤੁਸੀਂ ਦੇਖ ਸਕਦੇ ਹੋ ਵੀ ਆਹ ਮੋਰਿੰਡਾ ਰੇਲਵੇ ਸਟੇਸ਼ਨ ਹੈ ਤੇ ਰਾਤ ਦੇ ਤਕਰੀਬਨ 11:30 ਵੱਜ ਗਏ ਆ। ਨੰਗਲ ਤੋਂ ਦਿੱਲੀ ਦੀ ਜਿਹੜੀ ਟ੍ਰੇਨ ਚੱਲਦੀ ਹੈ, ਉਹ ਟ੍ਰੇਨ ਦੀ ਉਡੀਕ ਦੇ ਵਿੱਚ ਜਿਹੜੇ ਬੈਠੇ ਆ, ਤੁਸੀਂ ਦੇਖ ਸਕਦੇ ਹੋ। ਲੋ ਇੱਧਰ ਭਾਈ ਸਾਹਿਬ ਨਾਲ ਗੱਲ ਕਰਦੇ ਆ। भाई साहब, कितने बजे आ गए थे यहाँ पे?
8:45 बजे।
8:45 बजे आ गए थे। लाइट कब गई है?
9:15 करीब।
9:15 के करीब ਲਾਈਟ ਗਈ ਹੈ। ਸਾਡੀ ਫਲੈਸ਼ ਵੀ ਜਿਹੜੀ ਜਵਾਬ ਦੇ ਰਹੀ ਹੈ, ਬੰਦ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ 9 ਤੋਂ 11:30 ਹੋ ਗਏ ਆ, ਪੂਰੇ ਸ਼ਹਿਰ ਦੀ ਬੱਤੀ ਗੁੱਲ ਆ। ਜਿੱਥੇ ਜਿੱਥੇ ਮੇਰੇ ਹਿਸਾਬ ਨਾਲ ਜਨਰੇਟਰ ਇਨਵੇਟਰ ਲੱਗੇ ਹੋਏ ਆ, ਸ਼ਹਿਰ 'ਚ ਕੁਛ ਹਿੱਸੇ 'ਚ ਮੈਨੂੰ ਲੱਗਦਾ ਲਾਈਟ ਹੈ ਵੀ, ਕਿਉਂਕਿ ਉਹ ਸਰਕਾਰੀ ਲਾਈਟ ਮੈਨੂੰ ਲੱਗਦਾ ਸਾਹਮਣੇ ਬਲ ਰਹੀ ਹੈ। ਪਰ ਸ਼ਰਮਨਾਕ ਗੱਲ ਇਹ ਆ ਵੀ ਮੋਰਿੰਡੇ ਦਾ ਕਿੰਨਾ ਪੁਰਾਣਾ ਰੇਲਵੇ ਸਟੇਸ਼ਨ ਹੈ ਵੀ ਇੱਥੇ ਲਾਈਟ ਨਹੀਂ ਹੈਗੀ। ਵੀ ਦੇਖੋ ਪੱਖੇ ਬੰਦ ਆ, ਲੋਕੀ ਪਏ ਆ, ਉਡੀਕ ਰਹੇ ਆ ਟ੍ਰੇਨ। ਤੇ ਚਲੋ ਉਹ ਤਾਰਾਂ ਤੋਂ ਮੈਂ ਗੱਲ ਕਰੀ ਸੀ ਉਹਨਾਂ ਨਾਲ ਵੀ ਉਹ ਤਾਰਾਂ ਤੋਂ ਜਿਹੜੀ ਲਾਈਟ ਲਿੱਤੀ ਹੋਈ ਆ, ਜਿਹੜੀ ਰੇਲਵੇ ਦਾ ਸਿਸਟਮ ਚੱਲਦਾ, ਜਿੱਥੇ ਟਿਕਟਾਂ ਟੁਕਟਾਂ ਕੱਟਦੇ ਆ, ਉੱਥੇ ਬੜੀ ਤਾਰ ਤੋਂ ਲਾਈਨ ਤੋਂ ਕਹਿੰਦੇ ਲਾਈਟ ਪਾ ਲੈਂਦੇ ਆ ਇਹ, ਤਾਂ ਕਰਕੇ ਅੰਦਰ ਲਾਈਟ ਆ। ਵੀ ਜਿਹੜੀ ਆ ਬਾਹਰੀ ਲਾਈਟ ਹੁੰਦੀ ਆ, ਤੁਸੀਂ ਵੀਡੀਓ 'ਚ ਦੇਖੋ ਵੀ ਆ ਪੱਖੇ ਜਿਹੜੇ ਗੁੱਲ ਪਏ ਆ, ਕੋਈ ਨਹੀਂ ਚੱਲ ਰਿਹਾ ਹੈਗਾ। ਗਰਮੀ ਦੇ ਵਿੱਚ ਲੋਕ ਹੈਰਾਨ ਪਰੇਸ਼ਾਨ ਬੈਠੇ ਆ। ਹੋਰ ਭਾਈ ਸਾਹਿਬ ਨਾਲ ਵੀ ਗੱਲ ਕਰਨੇ ਆਪਾਂ। कितने बजे आए थे यहाँ?
हम तो 8 बजे आए हैं।
8 बजे आए तब लाइट थी?
हाँ।
कितने बजे गई, पक्का टाइम पता?
मैं 9 बजे में बाहर आया।
पंखे पुंखे सब बंद हो गए उसके बाद?
पूरा बंद।
बंद हो गया।
ਠੀਕ ਆ। ਤੇ ਹੋਰ ਵੀ ਬਹੁਤ ਲੋਕੀ ਜਿਹੜੇ ਉਡੀਕ ਕਰ ਰਹੇ ਆ ਟ੍ਰੇਨ ਦੀ। ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਭਾਈ ਬੱਤੀ ਗੁੱਲ ਨਾ ਕਰੋ ਤੁਸੀਂ, ਠੀਕ ਆ। ਪਹਿਲਾਂ ਹੀ ਪੰਜਾਬ ਦਾ ਜਿਹੜਾ ਬੇੜਾ ਗਰਕ ਹੁੰਦਾ ਜਾ ਰਿਹਾ। ਸੋ ਬੜੀ ਸ਼ਰਮਨਾਕ ਗੱਲ ਆ ਨਾ ਵੀ ਇੰਨਾ ਪੁਰਾਣਾ ਜਿਹੜਾ ਰੇਲਵੇ ਸਟੇਸ਼ਨ ਹੈ ਤੇ ਇੱਥੇ ਲਾਈਟ ਨਹੀਂ ਹੈਗੀ। ਸਾਰੇ ਹੈਰਾਨ ਪਰੇਸ਼ਾਨ ਆ। ਕਿੰਨੀ ਹੈਰਾਨੀ ਪਰੇਸ਼ਾਨੀ ਹੋ ਰਹੀ ਹੈ?
बहुत ज़्यादा जी।
परेशान हुए आज?
हाँ जी, हाँ, परेशान।
मच्छर काट रहा है?
हाँ जी, बहुत काट रहा है।
अच्छा, बहुत काट रहा है।
हाँ जी।
सरकार को बोलो भी लाइट भेजे यहाँ पे।
हाँ, तो भेजेगा तब तो। सरकार को नहीं बुझा रहा था लाइट वहाँ पर नहीं।
हैं?
सरकार को तो अपना खुद ही के बताना चाहिए कि भाई के लाइट नहीं है, लाइट दो।
जहाँ सरकार के लोग बैठते हैं ना, वहाँ पे 24 घंटे लाइट रहती है, वहाँ नहीं जाती। वहाँ 24 घंटे है भाई, इधर आराम कर रहे हैं। ਨੀਂਦ ਕਿੱਥੇ ਆਊਗੀ ਜਦ ਮੱਛਰ ਲੜੀ ਜਾਣਾ, ਪੱਖੇ ਤਾਂ ਬੰਦ ਪਏ ਆ ਉੱਪਰ। ਲਓ, ਆਹ ਵੀਰ ਵੀ ਪਰੇਸ਼ਾਨ ਆ। ਕਿੰਨੇ ਵਜੇ ਆਏ ਸੀ ਤੁਸੀਂ?
अभी तो आया था 8 बजे करीब।
ਅੱਛਾ।
8, हाँ, हुए 8:45 ऐसे तो।
ਠੰਡ ਕਿੰਨੀ ਕੁ ਲੱਗ ਰਹੀ ਹੈ, ਸ਼ਿਮਲੇ ਬੈਠੇ ਹੋ ਤੁਸੀਂ?
ठंड कहाँ लग रहा है, वो तो गर्मी है।
ਅੱਛਾ, ਗਰਮੀ ਹੈ, ਮੱਛਰ ਵੀ ਕੱਟ ਰਿਹਾ ਹੈ।
हाँ, मच्छर तो बहुत कट रहा है।
ਸਰਕਾਰ ਨੂੰ ਬੋਲੋ ਵੀ ਲਾਈਟ ਛੱਡੇ।
अब सरकार को तो अब कहाँ हम लोग से भेंट होगा, वो तो उन्हीं को मर्जी है।
ਨਹੀਂ, ਤੁਸੀਂ पहले भी कभी रेलवे स्टेशन गए होगे, कभी देखा ऐसे लाइट गई हुई हो?
ना, नहीं।
कभी नहीं लाइट गई है ना?
ना।
मैं भी जिंदगी में पहली बार देख रहा हूँ भी रेलवे स्टेशन पे लाइट नहीं है। अंदर सिस्टम से लाइट चल पड़ती है ना, जो बड़ी तार जिस लाइन से रेलगाड़ी चलती है, पर यहाँ पे जो मतलब शहर की लाइट है उससे लाइट चलती है। ये देखो पंखे पंखे ਸਾਰੇ ਬੰਦ ਆ, ਸਾਰੇ ਲੋਕ ਹੈਰਾਨ ਪਰੇਸ਼ਾਨ ਬੈਠੇ ਆ। ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਪੰਜਾਬ ਸਰਕਾਰ ਤੱਕ ਪਹੁੰਚਾਇਓ, ਠੀਕ ਹੈ?
हाँ, लाइट कहाँ भेज रहा है जी?
ਹਾਂ।
गर्मी है, अंधेरा।
ਬੋਲ ਕੇ ਭਾਈ, ਗਰਮੀ ਬਹੁਤ ਆ, ਪੰਖੇ ਪੁੰਖੇ ਚਲਾਏ।
पंखा भी बंद है, मच्छर भी काट रहा है।
ਅੱਛਾ। ਜਣੀ ਤੁਸੀਂ ਪਹਿਲਾਂ ਵੀ ਕਦੇ ਸਫ਼ਰ ਕੀਤਾ ਨਾ, ਕਦੇ ਲਾਈਟ ਗਈ ਹੈ ਸਟੇਸ਼ਨ ਦੇ ਉੱਪਰ?
ਕਦੇ ਵੀ ਨਹੀਂ ਦੇਖਿਆ।
ਪਹਿਲੀ ਵਾਰ ਦੇਖ ਰਹੇ ਤੁਸੀਂ?
ਪਹਿਲੀ ਵਾਰ ਜੀ।
ਵੀ ਇਹ ਸਟੇਸ਼ਨ ਦੇ ਉੱਪਰ ਹਨੇਰਾ ਪਹਿਲੀ ਵਾਰ ਦੇਖਿਆ ਵੀ ਬੰਦੇ ਨੂੰ ਬੰਦਾ ਨਹੀਂ ਦਿਸ ਰਿਹਾ। ਤੁਸੀਂ ਵੀ ਪਹਿਲੀ ਵਾਰ ਦੇਖਿਆ ਵੀ ਲਾਈਟ? ਸਾਰੀ ਜ਼ਿੰਦਗੀ, ਤੁਹਾਡੀ ਉਮਰ ਕਿੰਨੀ ਹੈ ਜੀ?
हमको 50।
50 साल में कभी देखा है स्टेशन पे गए और लाइट ना हो?
नहीं, लाइट तो था पहले, आज कहाँ लाइट है यहाँ पर?
ਨਹੀਂ, ਅੱਜ ਪਹਿਲੀ ਵਾਰ ਦੇਖ ਰਹੇ ਹਾਂ ਵੀ ਵੀ ਸਟੇਸ਼ਨ ਪਰ ਲਾਈਟ ਗੁੱਲ ਆ, ਉਧਰ ਟ੍ਰੇਨ ਦਾ ਜਿਹੜਾ ਆਉਣ ਦਾ ਟਾਈਮ ਹੋਇਆ ਵਾ ਨਾ।
पहली बार देख रहे हैं। पंखा उंखा सारा बंद है, मच्छर काट रहा है।
ਲੋ, ਇੱਧਰ ਵੀ ਇੱਕ ਵੀਰ ਸਾਡਾ ਸੁੱਤਾ ਪਿਆ ਹੈ। ਇਹਨੂੰ ਤਾਂ ਲੱਗਦਾ ਨੀਂਦ ਆ ਗਈ, ਦਿਖਦਾ ਤਾਂ ਹੈ ਨਹੀਂ। ਨੀਂਦ ਆ ਗਈ?
हाँ, नहीं आया।
मच्छर तो नहीं काट रहा?
मच्छर काट रहा है।
काट रहा है? लाइट चाहिए? ਚਲੋ, ਮੇਰੇ ਬੋਲਣ ਨਾਲ ਸ਼ਾਇਦ ਅੱਖ ਖੁੱਲ ਗਈ। ਇਹ ਵੀਰ ਵਾਸਤੇ ਤਾੜੀਆਂ ਮਾਰ ਦਿਓ ਵੀ ਇਹ ਇੰਨੀ ਗਰਮੀ ਦੇ ਵਿੱਚ, ਜੁਲਾਈ ਦਾ ਮਹੀਨਾ ਹੈ, ਪੂਰੀ ਅੱਗ ਬਰਸ ਰਹੀ ਹੈ ਤੇ ਇਹ ਵੀਰ ਮੱਛਰਾਂ ਤੇ ਲੜਦਾ ਲੜਦਾ ਜਿਹੜਾ ਸੌਂ ਗਿਆ, ਨੀਂਦ ਆ ਗਈ ਤੀ ਕਹਿੰਦਾ। ਚਲੋ, ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ ਜਿਹੜੇ ਦੇਖਦੇ ਆ, ਤੇ ਹੋਰ ਵੀ ਦੱਸਿਓ ਵੀ ਕਦੇ ਤੁਸੀਂ ਸਟੇਸ਼ਨ ਤੇ ਗਏ ਹੋਵੋ ਤੇ ਉੱਥੇ ਲਾਈਟ ਨਾ ਹੋਵੇ, ਰਾਤ ਨੂੰ ਤੁਸੀਂ ਟ੍ਰੇਨ ਫੜਨੀ ਹੋਵੇ ਤੇ ਉੱਥੇ ਲਾਈਟ ਨਾ ਹੋਵੇ, ਉਹ ਵੀ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪੇਜ ਜਰੂਰ ਫੋਲੋ ਕਰ ਲਿਓ।